ਸਾਡੇ ਨਾਲ ਮੈਰਿਜ ਆ ਆਪਣੇ ਸਿਸਟਰ ਦੀ, ਨਾਲ ਮੁੰਡਾ ਕੰਮ ਕਰਦਾ ਸੀ ਡਬਲ ਟਾਪ ਤੋਂ। ਅਸੀਂ ਉਹ ਵਿਆਹ ਦੇ ਕਾਰਡ ਦਿੰਦੇ ਫਿਰਦੇ ਸੀਗੇ। ਇੱਕ ਅਸੀਂ ਸਰਾਭਾ ਨਗਰ 'ਚ ਦੇ ਕੇ ਆ ਗਏ ਸੀਗੇ ਤੇ ਇੱਕ ਅਸੀਂ ਡੱਬਾ ਲੈ ਕੇ ਆਏ ਹਾਂ ਉਸੇ ਗੁਲਸ਼ਨ ਸਵੀਟ ਹਾਊਸ ਤੋਂ। ਪੁੱਛ ਲਓ, ਟਾਈਮ ਨੋਟ ਕਰ ਲਓ ਕਿੰਨੇ ਟਾਈਮ 'ਚ ਦੁਬਾਰਾ ਗਏ ਤੇ ਕਿੰਨੇ ਟਾਈਮ 'ਚ ਪਹਿਲਾਂ ਆਏ ਸੀਗੇ। ਅਸੀਂ ਜਦੋਂ ਉੱਥੋਂ ਐ ਆਈ ਜਾਂਦੇ, ਲਿੰਕ ਰੋਡ ਹੀ ਆਈ ਜਾਂਦੇ ਸੀਗੇ, ਇਹਨਾਂ ਦੇ ਠੇਕੇ ਵਾਲੀ ਸਾਈਡ ਹੀ ਆਏ। ਅੱਗੇ ਖੜਾ ਸੀ ਜਗਸੀਰ, ਨਹੀਂ ਤੇ ਇਹਨਾਂ ਨੂੰ ਪੁੱਛ ਵੀ ਲਿਆ। ਇਹਨਾਂ ਨੇ ਸਾਡੇ ਮੋਟਰਸਾਈਕਲ ਦੀ ਚਾਬੀ ਕੱਢਣ ਲੱਗ ਗਿਆ। ਆਂਦਾ, ਗੱਲ ਸੁਣਾ, ਤੁਸੀਂ ਗਾਲਾਂ ਕੱਢ ਕੇ ਆਏ ਹੋ। ਅਸੀਂ ਕਿਹਾ, ਕਿਹਨੂੰ? ਆਂਹਦੇ ਤੁਸੀਂ ਬਾਊ ਨੂੰ ਗਾਲਾਂ ਕੱਢੀਆਂ। ਅਸੀਂ ਕਿਹਾ ਜੀ ਉਹ ਜਾਂ ਸਹੁੰ ਦੇ ਦੇਵੇ ਸਾਨੂੰ, ਜਾਂ ਉਹਨੂੰ ਕਹਿ ਦੇ ਮੂੰਹ ਤਾਂ ਕੇ ਕਹਿ ਦੇ ਸਾਨੂੰ ਗਾਲਾਂ ਕੱਢੀਆਂ। ਅਸੀਂ ਤਾਂ ਜਾਂ ਉੱਥੇ ਵੱਧ ਗੱਲ ਉੱਥੇ ਆਸੇ ਪਾਸੇ ਕੈਮਰੇ ਵੀ ਹੋਣਗੇ, ਚੈੱਕ ਕਰ ਲਓ। ਜੇ ਗੱਡੀ ਉਹਨਾਂ ਦੀ ਸਵੇਰ ਤੱਕ ਮੱਥੇ ਵੀ ਲੱਗੇ ਹੋਈਏ ਤਾਂ ਅਸੀਂ ਆਪਦੇ ਕੰਮ ਆਈ ਜਾਂਦੇ। ਅਸੀਂ ਕਾਰਡ ਨਹੀਂ ਜੀ, ਸਾਡਾ ਡੱਬਾ ਵੀ ਵਿੱਚ ਸਾਡੇ ਇਹਨਾਂ ਮੁੱਲਾ ਦਾ ਕੋਲ ਹੀ ਹੋਊਗਾ ਡੱਬਾ ਵੀ ਜਿਹੜਾ ਸੀਗਾ ਸਾਡੇ ਕੋਲ ਦੇਣਾ ਸੀਗਾ ਅਸੀਂ। ਤੇ ਇਹ ਚਾਬੀ ਕੱਢਣ ਲੱਗ ਗਏ। ਇਹ ਬਾਅਦ ਚ ਮੈਨੂੰ ਮੇਰੇ ਨਾਲ ਹੱਥੋਂ ਪੱਕੀ ਕਰਨ ਲੱਗ ਗਿਆ ਜਗਸੀਰ। ਆਂਦਾ, ਚੱਲ ਗੱਡੀ 'ਚ ਬਹਿ, ਤੈਨੂੰ ਸੀਟੀ ਲੈ ਕੇ ਜਾਣਾ। ਮੈਂ ਬੈਠਾ ਨੀਗਾ। ਉਹਨੇ ਨੂੰ ਫਿਰ ਇਹਨਾਂ ਨੇ ਮੈਨੂੰ, ਉਹ ਦੂਜਾ ਮੁੰਡਾ ਭੱਜ ਗਿਆ ਜੀ, ਇਹਨਾਂ ਨੇ ਮੈਨੂੰ ਢਾਹ ਲਿਆ ਥੱਲੇ, ਉਹ ਤੋਂ ਬਾਅਦ ਖਿੱਚਾ ਧੂਹੀ ਹੋ ਗਈ। ਉਹਨੇ ਸਾਡੇ ਦੂਜੇ ਮੁੰਡੇ ਆ ਗਏ, ਫਿਰ ਉਹ ਵੀ ਆਣ ਕੇ ਇਹਨਾਂ ਦੇ ਫਿਰ ਗਲ ਪੈ ਗਏ ਸਿੱਧੀ।
ਤੁਹਾਡੇ ਕਿੰਨੇ ਜਣਿਆਂ ਦੇ ਸੱਟਾਂ ਲੱਗੀਆਂ?
ਮੇਰੇ ਆ ਜੀ।
ਤੁਹਾਡਾ?
ਬਲਜੀਤ ਸਿੰਘ ਜੀ।
ਕੀ ਹੋਇਆ ਜੀ?
ਇਹ ਠੇਕੇ ਤੇ ਖੜੇ ਸੀ, ਕੈਸ਼ ਇਕੱਠਾ ਕਰਕੇ ਆਏ ਸੀ ਪਰਚੇ ਸੁਬਾਹ ਦੇ। ਉਧਰੋਂ ਇਹ ਆਏ ਆ 8-10 ਜਣੇ, ਕਾਪੇ ਸੀ, ਕਿਰਪਾਨਾਂ ਸੀ ਕੋਲੇ, ਆਉਣ ਸਾਰ ਵਰਾ ਦਿੱਤੀਆਂ ਇਹਨਾਂ ਨੇ।
ਠੀਕ ਹੈ। ਕੌਣ ਕੌਣ ਜ਼ਖਮੀ ਹੋਇਆ?
ਮੇਰੇ ਨਾਲ ਜਗਸੀਰ ਹੈ ਮੁੰਡਾ ਜੀ, ਇਹਦੇ ਬਾਬਾ।
ਤੁਹਾਡਾ ਪਿੰਡ ਕਿਹੜਾ ਹੈ?
ਮੇਰਾ ਪਿੰਡ ਬੁੱਟਰ ਸਿੰਘ।
ਕਿਹੜੇ ਗਰੁੱਪ ਦਾ ਹੈ ਤੁਸੀਂ? ਕਿਹੜੇ ਗਰੁੱਪ ਦਾ?
ਆਜ਼ਾਦਪਾਲ ਬਰਾੜ ਦੇ। ਦਵਿੰਦਰ ਸਿੰਘ ਢਿੱਲੋਂ। ਦਵਿੰਦਰ ਸਿੰਘ ਢਿੱਲੋਂ ਦੇ ਆ।
ਦੂਜਾ ਗਰੁੱਪ ਕਿਹੜਾ ਆਪਦਾ?
ਉਹ ਹੈ ਗੌਰਵ ਸ਼ਰਮੇ ਦਾ ਗਰੁੱਪ ਜੀ।
ਜਿਹੜੇ ਬੰਦੇ ਨੇ ਸੱਟਾਂ ਮਾਰੀਆਂ, ਕੋਈ ਨਾਂ ਹੈਗੇ ਕੋਈ?
ਇੱਕ ਦਾ ਨਾਂ ਹੈਪੀ ਹੈ, ਇੱਕ ਦਾ ਨਾਂ ਹੈਗਾ ਏਕਮ ਅਮਨ ਸ਼ਰਮਾ। ਇਹਨਾਂ ਦੇ ਹੋਰ ਹੈਗੇ ਬੰਦੇ ਜੀ ਅਣਪਛਾਤੇ ਵਿੱਚ।
ਗੱਲ ਕੀ ਹੋਈ, ਕਾਰਨ ਕੀ ਬਣਿਆ?
ਗੱਲ ਵੈ ਖੜੇ ਸੀ, ਗੱਲਾਂ ਕਰੀ ਜਾਂਦੇ ਸੀਗੇ ਉੱਥੇ, ਬਸ ਇਹਨਾਂ ਨੇ ਆ ਕੇ ਬੰਦੇ ਬੁਲਾ ਲਏ ਆਪਦੇ ਠੇਕੇ ਤੇ, ਉੱਥੇ ਮਾਰਨੇ ਸ਼ੁਰੂ ਕਰਤੇ।